ਅਸੀਂ ਅੱਜ ਇੱਕ ਬਹੁਤ ਜ਼ਰੂਰੀ ਮੁੱਦਾ ਜਿਹੜਾ ਮੈਂ ਤੁਹਾਡੇ ਸਾਰਿਆਂ ਨਾਲ ਡਿਸਕਸ ਕਰਨਾ ਚਾਹੁੰਦਾ ਹਾਂ ਉਹਦੇ ਲਈ ਤੁਹਾਨੂੰ ਸਾਰਿਆਂ ਨੂੰ ਅੱਜ ਮੈਂ ਇਨਵਾਈਟ ਕੀਤਾ ਹੈ ਪੰਜਾਬ ਦੇ ਵਿੱਚ ਇਹ ਸਰਕਾਰ ਬਣਨ ਤੋਂ ਬਾਅਦ ਜਿਹੜੀਆਂ ਪੰਚਾਇਤਾਂ ਬਣੀਆਂ ਨੇ ਜਿਹੜੇ ਸਰਪੰਚ ਬਣੇ ਨੇ ਜਿਹੜੇ ਪੰਚ ਬਣੇ ਨੇ ਉਹਨਾਂ ਚੋਂ 50% ਤੋਂ ਉੱਪਰ ਸਰਪੰਚ ਜਾਂ ਪੰਚ ਨਵੇਂ ਨੇ ਜਿਹੜੇ ਪਹਿਲੀ ਵਾਰ ਬਣੇ ਨੇ ਉਹਨਾਂ ਨੂੰ ਫਿਲਹਾਲ ਕੰਮ ਬਾਰੇ ਉਹਨਾਂ ਨੂੰ ਨਹੀਂ ਪਤਾ ਹੈਗਾ ਜਾਂ ਉਹਨਾਂ ਨੂੰ ਹੋਰ ਬਹੁਤ ਮੁਸ਼ਕਲਾਂ ਆ ਰਹੀਆਂ ਨੇ ਉਹ ਕੰਮ ਨਹੀਂ ਕਰ ਪਾ ਰਹੇ ਪਿੰਡਾਂ ਦੇ ਤਸੀਕ ਸਰਪੰਚ ਯੂਨੀਅਨ ਪੰਜਾਬ ਦਾ ਗਠਨ ਕੀਤਾ ਜਿਹਦੇ ਵਿੱਚ ਉਹ ਸਾਰੇ ਸਰਪੰਚਾਂ ਨੂੰ ਪੰਚਾਂ ਨੂੰ ਮੈਂਬਰ ਬਣਾ ਕੇ ਉਹਨਾਂ ਦੇ ਨਾਲ ਜੁੜ ਕੇ ਖੜਾਂਗੇ ਉਹਨਾਂ ਨੂੰ ਸਪੋਰਟ ਕਰਾਂਗੇ ਤਾਂ ਜੋ ਪਿੰਡਾਂ ਦੇ ਕੰਮ ਕਿਉਂਕਿ ਮੈਂ ਅੱਗੇ ਵੀ ਬਹੁਤ ਵਾਰ ਕਿਹਾ ਹੈ ਮੇਰਾ ਪਹਿਲ ਹਮੇਸ਼ਾ ਪਿੰਡਾਂ ਦੇ ਕੰਮ ਤੇ ਪਿੰਡੂ ਲੋਕਾਂ ਦੇ ਕੰਮ ਕਰਨ ਦਾ ਹੁੰਦਾ ਹੈ ਉਹ ਮੇਰਾ ਪਹਿਲਾ ਮਕਸਦ ਹੁੰਦਾ ਤਾਂ ਇਹ ਯੂਨੀਅਨ ਉਹਨਾਂ ਦੇ ਨਾਲ ਸਪੋਰਟ ਬਣ ਕੇ ਖੜੇਗੀ ਜਿੱਥੇ ਉਹਨਾਂ ਨੂੰ ਸਾਡੀ ਯੂਨੀਅਨ ਦੀ ਲੋੜ ਪਊਗੀ ਅਸੀਂ ਉਹਨਾਂ ਕੋਲ ਜਾਵਾਂਗੇ ਬੈਠਾਂਗੇ ਤੇ ਉਹ ਸਾਰੇ ਮਸਲੇ ਉਹਨਾਂ ਦੇ ਹੱਲ ਕਰਵਾਵਾਂਗੇ ਅੱਜ ਕਈ ਪਾਰਟੀਆਂ ਦੇ ਹੋਰ ਚਿਹਰੇ ਵੀ ਨਜ਼ਰ ਆ ਰਹੇ ਨੇ ਕਿ ਕੋਈ ਪਾਰਟੀ ਦਾ ਗਠਨ ਵਗੈਰਾ ਕਰ ਬਿਲਕੁਲ ਜੀ ਇਹ ਮੁੱਦਾ ਹੀ ਐਸਾ ਹੈ ਕਿ ਪਿੰਡ ਦੇ ਲੋਕਾਂ ਦੀ ਮਦਦ ਕਰਨਾ ਪਿੰਡਾਂ ਦੇ ਕੰਮ ਕਰਨਾ ਤੇ ਇਹਦੇ ਵਿੱਚ ਮੈਨੂੰ ਬਹੁਤ ਜ਼ਿਆਦਾ ਸਪੋਰਟ ਮਿਲ ਰਹੀ ਹੈ ਮੇਰੇ ਹਰ ਭੈਣ ਭਰਾ ਤੋਂ ਕਈ ਪਾਰਟੀਆਂ ਦੇ ਬੰਦਿਆਂ ਤੋਂ ਕਈ ਆਪਣੀਆਂ ਅਲੱਗ ਤੋਂ ਪਾਰਟੀਆਂ ਚਲਾ ਰਹੇ ਹਨ ਉਹਨਾਂ ਤੋਂ ਵੀ ਤੁਸੀਂ ਦੇਖਿਆ ਹੋਊਗਾ ਵੀ ਸਭ ਤੋਂ ਵੱਧ ਕ੍ਰਾਈਮ ਅਗੇਂਸਟ ਸਰਪੰਚਸ ਇਸ ਸਰਕਾਰ ਦੇ ਵਿੱਚ ਹੋਏ ਨੇ ਚੈੱਕ ਕਰ ਲਓ ਤੁਸੀਂ ਪਿਛਲਾ ਰਿਕਾਰਡ ਆ ਰੀਸੈਂਟਲੀ ਹੁਣ ਤਰਨ ਤਰਨ ਚ ਇੱਕ ਸਰਪੰਚ ਨੂੰ ਮਾਰਤਾ ਇੱਕ ਸਰਪੰਚ ਦੀ ਗੱਡੀ ਤੋੜਤੀ ਰਾਏਪੁਰ ਕਲਾਂ ਦੇ ਇੱਕ ਸਰਪੰਚ ਨੂੰ ਅਕਤੂਬਰ ਦੇ ਮਹੀਨੇ ਚ ਜਦੋਂ ਇਲੈਕਸ਼ਨ ਹੋਏ ਸੀ ਉਦੋਂ ਹੀ ਮਾਰ ਦਿੱਤਾ ਗਿਆ ਸੀਗਾ ਤਾਂ ਬਹੁਤ ਸਾਰੇ ਸਰਪੰਚਾਂ ਤੇ ਅਟੈਕ ਹੋ ਰਹੇ ਨੇ ਕਿਉਂਕਿ ਸਭ ਤੋਂ ਵੱਧ ਪਾਰਟੀਬਾਜ਼ੀ ਸਭ ਤੋਂ ਬਾਅਦ ਕੌਨਫਲਿਕਟ ਹੁੰਦਾ ਜਿਹੜਾ ਸਰਕਾਰ ਦਾ ਇੰਡੀਪੈਂਡੈਂਟ ਸਰਪੰਚਾਂ ਨਾਲ ਜਾਂ ਨਵੀਂ ਬਣੀ ਪੰਚਾਇਤਾਂ ਨਾਲ ਇਹ ਸਰਕਾਰ ਦੇ ਵਿੱਚ ਪੈ ਰਿਹਾ ਹੈ ਤਾਂ ਉਹਨਾਂ ਨੂੰ ਸਪੋਰਟ ਕਰਨ ਲਈ ਉਹਨਾਂ ਦੇ ਨਾਲ ਖੜਨ ਲਈ ਸਾਡੀ ਯੂਨੀਅਨ ਦਾ ਗਠਨ ਹੋਇਆ ਕਿੰਨੇ ਪਿੰਡਾਂ ਦੇ ਕਿੰਨੇ ਪਿੰਡਾਂ ਦੇ ਸਰਪੰਚਿਤ ਪੰਚੇਰੀ ਹੈ ਸਾਡੇ ਕੋਲ ਇਸ ਟਾਈਮ ਜਿਹੜੀ ਐਕਟਿਵ ਮੈਂਬਰਸ਼ਿਪ ਹੈ ਉਹ ਤਕਰੀਬਨ 25 ਪਿੰਡਾਂ ਦੇ ਸਰਪੰਚਾਂ ਦੀ ਹੈ ਤੇ ਅੱਜ ਇਹ ਪ੍ਰੈਸ ਕਾਨਫਰੰਸ ਇਸੇ ਲਈ ਕੀਤੀ ਹੈ ਕਿ ਸਾਰਿਆਂ ਨੂੰ ਮੈਸੇਜ ਪਹੁੰਚੇ ਤੇ ਹੋਰ ਸਾਡੇ ਕੋਲ ਲੋਕ ਆ ਕੇ ਜੁੜਨ ਕਿਉਂਕਿ ਇਕੱਲੇ ਆਪਾਂ ਜੇ ਪਟਿਆਲੇ ਜ਼ਿਲ੍ਹੇ ਦੀ ਗੱਲ ਕਰਦੇ ਆਂ ਤਾਂ ਉੱਥੇ ਜ਼ਿਲ੍ਹੇ-ਜ਼ਿਲ੍ਹੇ ਦੇ ਵਿੱਚ ਹੀ ਤਕਰੀਬਨ 1100 ਪੰਚਾਇਤਾਂ ਨੇ ਤਾਂ ਅਸੀਂ ਕੋਸ਼ਿਸ਼ ਕਰਾਂਗੇ ਵੀ ਘੱਟੋ-ਘੱਟ ਅੱਧੀਆਂ ਪੰਚਾਇਤਾਂ 5-600 ਮੈਂਬਰਸ਼ਿਪ ਅਸੀਂ ਸਰਪੰਚਾਂ ਦੀ ਪੰਚਾਇਤੀ ਇਹ ਉਹ ਬੰਦਿਆਂ ਦੀ ਜਿਹੜੇ ਸਰਪੰਚ ਯੂਨੀਅਨ ਦੇ ਪਿੰਡ ਦੇ ਪ੍ਰਧਾਨ ਬੰਨਣਾ ਚਾਹੁੰਦੇ ਆ ਤਾਂ ਕਿ ਉਹ ਲੋਕਾਂ ਦੇ ਕੰਮ ਕਰਵਾਉਣ ਉਹ ਸਾਡੇ ਨਾਲ ਆ ਕੇ ਜੁੜਨ। ਮਾਲਵੇ ਵਿੱਚ ਐਕਟਿਵ ਰਹੋਗੇ ਜੀ ਮੱਝ ਦੁਆਬੇ ਦੀ ਤਾਂ ਸਭ ਤੋਂ ਪਹਿਲਾਂ ਜੀ ਪਟਿਆਲਾ ਜ਼ਿਲ੍ਹਾ ਹੈਗਾ ਕਿਉਂਕਿ ਮੇਰੀ ਟੀਮ ਕੋਰ ਟੀਮ ਹੈਗੀ ਹੈ ਜਿਹੜੀ ਤੇ ਮੈਂ ਆਪ ਵੀ ਪਟਿਆਲੇ ਜ਼ਿਲ੍ਹੇ ਦੇ ਵਿੱਚ ਅਸੀਂ ਬਹੁਤ ਡੇਢ ਤੋਂ ਕੰਮ ਕਰ ਰਹੇ ਹਾਂ ਤੇ ਸਭ ਤੋਂ ਪਹਿਲਾਂ ਅਸੀਂ ਪਟਿਆਲਾ ਜ਼ਿਲ੍ਹਾ ਕਰਾਂਗੇ। ਇੱਕ ਤੁਸੀਂ ਰੈਲੀ ਵੀ ਕੀਤੀ ਸੀ। ਉਹ ਰੈਲੀ ਦਾ ਕੀ ਮਕਸਦ ਸੀ? ਉਹ ਰੈਲੀ ਦਾ ਮਕਸਦ ਵੀ ਇਹੀ ਸੀਗਾ ਵੀ ਪਿੰਡਾਂ 'ਚੋਂ ਨੌਜਵਾਨ ਨੂੰ ਜਗਾਈਏ ਤੇ ਨੌਜਵਾਨਾਂ ਨੂੰ ਕਹੀਏ ਅੱਗੇ ਆਓ ਲੋਕਾਂ ਦੇ ਕ 13 ਪਿੰਡਾਂ ਦੇ ਵਿੱਚ ਸਾਡੀ ਰੈਲੀ ਗਈ ਸਵੇਰ ਤੋਂ ਲੈ ਕੇ ਰਾਤ ਤੱਕ ਅਸੀਂ ਕਰਹਾਲੀ ਸਾਹਿਬ ਪਹੁੰਚੇ ਜਦੋਂ ਤਾਂ ਹਰ ਪਿੰਡ ਦੇ ਯੂਥ ਨੇ ਸਾਨੂੰ ਬਹੁਤ ਸਵਾਗਤ ਕੀਤਾ ਤੁਸੀਂ ਵੀਡੀਓਜ਼ ਦੇਖ ਸਕਦੇ ਹੋ ਉਵੇਂ ਦੀਆਂ ਰੈਲੀਆਂ ਲੋਕ ਸਭਾ ਤੇ ਵਿਧਾਨ ਸਭਾ ਇਲੈਕਸ਼ਨਾਂ ਦੇ ਵਿੱਚ ਹੁੰਦੀਆਂ ਨਾ ਹੁਣ ਵੀਡੀਓ ਬੜੀ ਵਾਇਰਲ ਹੋਈ ਸੀ ਤੇ ਮੰਤਰੀ ਸਾਹਿਬ ਦੇ ਸਾਹਲਾ ਸਾਹਿਬ ਗਏ ਸੀ ਸਾਨੂੰ ਕਈ ਪਿੰਡਾਂ ਦੇ ਵਿੱਚ ਜਿਵੇਂ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਵੀ ਇਹ ਸਰਕਾਰ ਦੇ ਟਾਈਮ ਤੇ ਸਭ ਤੋਂ ਵੱਧ ਖਿਲਾਫਤਬਾਜ਼ੀ ਹੋ ਰਹੀ ਹੈ ਵਾਇਲੈਂਸ ਹੋ ਰਹੀ ਹੈ ਸਰਪੰਚਾ ਦੇ ਅਗੇਂਸਟ ਪਿੰਡ ਦੇ ਲੋਕਾਂ ਦੇ ਅਗੇਂਸਟ ਸਾਨੂੰ ਵੀ ਕਈ ਪਿੰਡਾਂ ਦੇ ਵਿੱਚ ਜਾਣ ਤੋਂ ਰੋਕਿਆ ਗਿਆ ਪਰ ਉਹ ਇੱਕ ਪਿੰਡ ਐਸਾ ਸੀ ਜਿੱਥੇ ਜ਼ਿਆਦਾ ਥੋੜਾ ਜਿਹਾ ਵਾਇਲੈਂਸ ਹੋ ਗਿਆ ਤੇ ਮੰਤਰੀ ਸਾਹਿਬ ਦਾ ਕਿਉਂਕਿ ਉਹ ਸਾਲਾ ਸੀਗਾ ਤੇ ਉਹਨੇ ਸਾਨੂੰ ਕਿਹਾ ਵੀ ਤੁਸੀਂ ਪਿੰਡ ਚ ਵੜ ਨਹੀਂ ਸਕਦੇ ਆ ਨਹੀਂ ਸਕਦੇ ਅਸੀਂ ਸਮਝਾਇਆ ਕਿੱਟਾ ਪਰ ਉਹਨੇ ਸਾਨੂੰ ਪਿੰਡ ਚ ਨਹੀਂ ਆਂਦਾਂ ਉਸ ਪਿੰਡ ਚ ਕਰ ਸ਼ਿਕਪੀ ਹੋਈ ਕਿ ਨਹੀਂ ਨਹੀਂ ਉਸ ਪਿੰਡ ਦੇ ਵਿੱਚ ਅਸੀਂ ਨਹੀਂ ਜਾ ਪਾਏ ਜੀ ਰੋਕਤਾ ਸਾਨੂੰ ਸਾਡੇ ਵਰਕਰਾਂ ਨੂੰ ਬਾਅਦ ਚ ਵੀ ਧਮਕੀਆਂ ਆਈਆਂ ਹਲੇ ਤੱਕ ਆ ਰਹੀਆਂ ਨੇ ਅਸੀਂ ਬਾਅਦ ਚ ਨਹੀਂ ਜਾ ਪਾਏ ਉਹਨਾਂ ਪਿੰਡਾਂ ਦੇ ਕਿੱਛ ਹੋਵੇ ਤਾਂ ਹਰ ਇੱਕ ਸਰਪੰਚ ਕਿਸ ਨਾ ਕਿਸੇ ਪਾਰਟ ਨਾਲ ਅਟੈਚ ਹੁੰਦਾ ਕਿਉਂ ਜਿੰਨੇ ਸਰਪੰਚ ਤੁਹਾਡੇ ਨਾਲ ਜੁੜ ਰਹੇ ਨੇ ਆਪਣੇ ਆਪਣੇ ਪਾਰਟੀਆਂ ਛੱਡ ਕੇ ਆਣਗੇ ਜਾਂ ਕਿਸ ਤਰੀਕੇ ਨਾਲ ਉਹਨਾਂ ਸਰਪੰਚ ਮੈਂ ਨਾਤਾ ਜੀ ਕਾਂਗਰਸ ਪਾਰਟੀ ਦਾ ਝੰਡਾ ਮੇਰੇ ਕੋਲ ਨਾ ਆਮ ਆਦਮੀ ਪਾਰਟੀ ਦਾ ਝੰਡਾ ਨਾ ਅਕਾਲੀ ਦਲ ਦਾ ਨਾ ਭਾਜਪਾ ਦਾ ਮੈਂ ਇੱਕ ਇੰਡੀਪੈਂਡੈਂਟ ਬੰਦੇ ਨੇ ਸਰਪੰਚ ਯੂਨੀਅਨ ਬਣਾਈ ਹੈ ਪਹਿਲੀ ਗੱਲ ਦੂਜੀ ਗੱਲ ਸਰਪੰਚ ਲਈ ਸਭ ਤੋਂ ਪਹਿਲਾਂ ਤੇ ਸਭ ਤੋਂ ਉੱਪਰ ਹੋਣਾ ਚਾਹੀਦਾ ਹੈ ਉਹਦਾ ਪਿੰਡ ਉਹਦੇ ਪਿੰਡ ਦੇ ਲੋਕ ਤੇ ਉਹਦੇ ਪਿੰਡ ਦੇ ਕੰਮ ਤੇ ਜਿਹੜਾ ਸਰਪੰਚ ਇਹ ਚੀਜ਼ ਸਮਝੂਗਾ ਉਹ ਆ ਕੇ ਸਾਡੇ ਨਾਲ ਜੁੜੂਗਾ ਅਸੀਂ ਤਾਂ ਕਹਿ ਹੀ ਨਹੀਂ ਰਹੇ ਅਕਾਲੀ ਨਾ ਆਵੇ ਕਾਂਗਰਸੀ ਆਵੇ ਉਹਨਾਂ ਆਵੇ ਵੋਟਾਂ ਦੀ ਤਾਂ ਗੱਲ ਹੀ ਨਹੀਂ ਹੋ ਰਹੀ ਪੋਲਿਟਿਕਸ ਦੀ ਗੱਲ ਹੀ ਨਹੀਂ ਹੋ ਰਹੀ ਗੱਲ ਹੀ ਸਿਰਫ ਪਿੰਡ ਦੇ ਲੋਕਾਂ ਦੇ ਕੰਮ ਦੀ ਹੋ ਰ ਕੀ ਲੈ ਕੇ ਚਲਣਗੇ ਜਿਹੜੇ ਸਰਪੰਚ ਤੁਹਾਡੇ ਨਾਲ ਜੁੜ ਰਹੇ ਨੇ ਸਿਰਫ ਪਿੰਡਾਂ ਦਾ ਹੀ ਵਿਕਾਸ ਸੋਚਣਗੇ ਜਾਂ ਕੋਈ ਸ਼ਹਿਰਾਂ ਵੱਲ ਵੀ ਧਿਆਨ ਦੇਣਗੇ ਨਹੀਂ ਜੀ ਇਹ ਸਿਰਫ ਪਿੰਡਾਂ ਦੇ ਮਸਲੇ ਨੇ ਜੀ ਪਿੰਡਾਂ ਦਾ ਵਿਕਾਸ ਹੈ ਤੇ ਪਿੰਡਾਂ ਦੇ ਕੰਮਾਂ ਦੀ ਗੱਲ ਹੋਊਗੀ ਇਹਦੇ ਵਿੱਚ ਜਿਵੇਂ ਤੁਸੀਂ ਕਿਹਾ ਕੋਈ ਜ਼ਮੀਨਾਂ ਨੂੰ ਲੈ ਕੇ ਜਾਂ ਹੋਰ ਚੀਜ਼ਾਂ ਨੂੰ ਲੈ ਕੇ ਥੋੜਾ ਵਿਸਤਾਰਸ ਦੱਸੋ ਇਸ ਦੇ ਨਾਲ ਵੀ ਕੀ ਕੀ ਮੈਨੀਫੈਸਟੋ ਲੈ ਕੇ ਚੱਲੇ ਹੋ ਕੀ ਆਪਣੀ ਅਗੇ ਰਣਨੀਤੀ ਤਿਆਰ ਕੀਤੀ ਅਸੀਂ ਜਦੋਂ ਨੌਜਵਾਨ ਜਗਾਓ ਯਾਤਰਾ ਕੱਢੀ ਪਿੰਡਾਂ ਦੇ ਵਿੱਚ ਹਰ ਪਿੰਡ ਦੇ ਵਿੱਚ ਕੱਚੇ ਘਰਾਂ ਦੇ ਮਸਲੇ ਨੇ ਤੁਸੀਂ ਜਿਹੜੇ ਮਰਜ਼ੀ ਪਿੰਡ ਵਿੱਚ ਦੇਖ ਲਓ ਤੁਹਾਨੂੰ ਉੱਥੇ ਕੱਚੇ ਘਰ ਦਿਖਾਂਗੇ ਉਸ ਤੋਂ ਬਾਅਦ ਹਰ ਪਿੰਡ ਦੇ ਵਿੱਚ ਪੈਨਸ਼ਨਾਂ ਦੇ ਮਸਲੇ ਨੇ ਕਈ ਅਪੰਗ ਨੇ ਉਹਨਾਂ ਦੇ ਸਰਟੀਫੀਕੇਟ ਨਹੀਂ ਬੰਦੇ ਅਪੰਗਤਾ ਦੇ ਵੀ ਉਹਨਾਂ ਨੂੰ ਪੈਨਸ਼ਨ ਲੱਗ ਸਕੇ ਉਸ ਤੋਂ ਬਾਅਦ ਬਹੁਤ ਸਾਰੇ ਪਿੰਡਾਂ ਦੇ ਵਿੱਚ ਰਾਸ਼ਨ ਕਾਰਡ ਦੇ ਮਸਲੇ ਨੇ ਮੇਰੇ ਜਿਹੜੇ ਲੋਕ ਸੇਵਾ ਕੇਂਦਰ ਖੋਲੇ ਹੋਏ ਆ ਮੈਂ ਤੁਹਾਡੇ ਚ ਕੋਈ ਵੀ ਪੱਤਰਕਾਰ ਭਰਾ ਜਰਨਲਿਸਟ ਭਰਾ ਇੱਕ ਵਾਰ ਉੱਥੇ ਵਿਜ਼ਿਟ ਕਰੋ ਉੱਥੇ ਟੇਬਲ ਤੇ ਇੱਕ ਰਜਿਸਟਰ ਪਿਆ ਹੈ ਉਹ ਰਜਿਸਟਰ ਓਪਨ ਹੈ ਕੋਈ ਵੀ ਖੋਲ ਕੇ ਦੇਖ ਲੈ ਉਹ ਚ ਬੰਦਾ ਆਂਦਾ ਹੈ ਤੇ ਆਪਣਾ ਫੋਨ ਨੰਬਰ ਲਿਖਵਾਉਂਦਾ ਹੈ ਤੇ ਕੰਮ ਲਿਖਵਾਉਂਦਾ ਹੈ ਉਹਦੇ ਚ ਲਾਈਨ ਲੱਗੀ ਹੋਈ ਹੈ ਨਾ ਕੰਮਾਂ ਦੀ ਤਾਂ ਇਹੀ ਕੰਮ ਪੂਰੇ ਕਰਵਾ ਦੀਏ ਜੇ ਅਸੀਂ ਉਹੀ ਬਹੁਤ ਵੱਡੀ ਗੱਲ ਹੈ ਤੇ ਜੇ ਹੁਣ ਸਰਪੰਚ ਭਰਾ ਪੰਚ ਭਰਾ ਜਾਂ ਕੋਈ ਵੀ ਪਿੰਡ ਦਾ ਮੌਤਵਰ ਬੰਦਾ ਸਾਡੀ ਯੂਨੀਅਨ ਨਾਲ ਜੁੜ ਕੇ ਉਸ ਪਿੰਡ ਦੇ ਕੰਮ ਕਰਵਾ ਸਕਦਾ ਤੇ ਜਿਹੜੇ ਕੰਮ ਅਸੀਂ ਮਹੀਨੇ ਚ ਕਰਾਣੇ ਨੇ ਉਹ ਸ਼ਾਇਦ ਇੱਕ ਹਫ਼ਤੇ ਦੇ ਵਿੱਚ ਹੋ ਜਾਵੇ ਕਿਸ ਤਰ੍ਹਾਂ ਦਾ ਲੋਕਾਂ ਦੇ ਵਿੱਚ ਮਦਦ ਦੀ ਸਟਿੰਗ ਨੂੰ ਲੈ ਕੇ ਚੱਕ ਦਰ ਉਤਸ਼ਾਹ ਬਹੁਤ ਹੈ ਜੀ ਲੋਕ ਆਂਦੇ ਨੇ ਤੇ ਸਭ ਤੋਂ ਪਹਿਲਾਂ ਤਾਂ ਇਹੀ ਕਹਿੰਦੇ ਨੇ ਐਮ ਐਲ ਏ ਦੇ ਚੱਕਰ ਕੱਟ ਲੈ ਜੀ ਐਮ ਪੀ ਦਾ ਸਾਨੂੰ ਪਤਾ ਨਹੀਂ ਜੀ ਤੇ ਸਾਡੇ ਕੰਮ ਨਹੀਂ ਹੋਏ ਹੈਗੇ ਜੀ ਸਾਡਾ ਰਾਸ਼ਨ ਕਾਰਡ ਨਹੀਂ ਆਇਆ ਸਾਨੂੰ ਰਾਸ਼ਨ ਨਹੀਂ ਆਇਆ ਸਾਡੇ ਆਪਣੇ ਪਿੰਡਾਂ ਦੇ ਵਿੱਚ ਕਈ ਤਰ੍ਹਾਂ ਦੇ ਪ੍ਰਾਣੇ ਉਹ ਵੀ ਨੇ ਚਲੋ ਇਹ ਗੱਲ ਦਾ ਹੋ ਸਕਦਾ ਕਿਸੇ ਸਰਪੰਚ ਭਰਾ ਨੂੰ ਚੰਗੀ ਵੀ ਨਾ ਲੱਗੇ ਪਰ ਕਈ ਪਿੰਡਾਂ ਦੇ ਵਿੱਚ ਇਹ ਮਸਲੇ ਵੀ ਨੇ ਵੀ ਜਦੋਂ ਕਨਕ ਵੰਡੀ ਜਾਂਦੀ ਹੈ ਉਹਦੇ ਲਿਸਟ ਦੇ ਵਿੱਚ 5-7 ਨਾਂ ਐਜੇ ਹੁੰਦੇ ਜਿਨ੍ਹਾਂ ਨੂੰ ਅਸਲ 'ਚ ਲੋੜ ਹੀ ਨਹੀਂ ਹੈ ਤੇ ਉਹ ਕਨਕ ਪਤਾ ਨਹੀਂ ਕਿੱਥੇ ਜਾਂਦੀ ਹੈ ਜਿਹੜਾ ਗਰੀਬ ਬੰਦਾ ਉਹਨੂੰ ਮਿਲਦੀ ਨਹੀਂ ਹੈਗੀ ਸਰਪੰਚ ਭਰਾ ਉਹ ਤੋਂ ਵੀ ਡਰਦੇ ਨੇ ਵੀ ਯਾਰ ਇਹਨੇ 25 ਸਾਲ ਤੋਂ ਇੱਕ ਜ਼ਮੀਨ ਤੇ ਕਬਜ਼ਾ ਕੀਤਾ ਹੋਇਆ ਹੈ ਤੇ ਉਹ ਜ਼ਮੀਨ ਹੁਣ ਚਲ ਠੀਕ ਹੈ 25 ਸਾਲ ਤੋਂ ਕੀਤਾ ਹੋਇਆ ਮੈਂ ਹੁਣ ਆਇਆ ਤੇ ਮੈਂ 5 ਸਾਲ ਲੈਣਾ ਮੈਂ 25 ਸਾਲ ਪੁਰਾਣਾ ਪੰਗਾ ਕਿਉ ਆਪਣੀ ਗੱਲ ਪਾਵਾਂ 8.5 ਰੌਣੀ ਦੇ ਵਿੱਚ ਇੱਕ ਪੈਲਸ ਬਣਿਆ ਹੋਇਆ ਰੋਡ ਦੇ ਉੱਤੇ ਉੱਥੇ ਰੌਣੀ ਦੇ ਵਿੱਚ ਗੁਰੂ ਘਰ ਨਹੀਂ ਹੈਗਾ ਗੁਰਦੁਆਰਾ ਸਾਹਿਬ ਨਹੀਂ ਹੈਗਾ ਉਹ ਕਿਸੇ ਨੇ ਐਂ ਜ਼ਮੀਨ ਡੱਬੀ ਹੋਈ ਹੈ ਉਹ ਹੁਣ ਅਥਰੇ ਸਰਪੰਚ ਨਾਲ ਮੇਰੀ ਗੱਲ ਵੀ ਹੋਈ ਹੈ ਉਹ ਜ਼ਮੀਨ ਛਡਾਵਾਂਗੇ ਤੇ ਉੱਥੇ ਗੁਰੂ ਘਰ ਬਣਾਵਾਂਗੇ ਐਵੇਂ ਦੇ ਬਹੁਤ ਸਾਰੇ ਮਸਲੇ ਨੇ ਪਿੰਡਾਂ ਦੇ ਜਿਹੜੇ ਸਾਡੀ ਯੂਨੀਅਨ ਚੱਕੂਗੀ ਕੋਲ ਸਾਹਿਬ ਸਭ ਤੋਂ ਵੱਡਾ ਪੰਜਾਬ ਦੇ ਪਿਛਲੇ ਦੇਖੇਗੇ ਮਸਤਾ ਬਣਿਆ ਰਿਹਾ ਪ੍ਰਤਾਪ ਸਿੰਘ ਬਾਜਵਾ ਦੇ ਪਰਚੇ ਦਾ ਤੁਸੀਂ ਕਿਵੇਂ ਦੇਖਦੇ ਹੋ ਆਮ ਆਦੀ ਪਾਰਟੀ ਨੇ ਵੀ ਇਸ ਦੇ ਉੱਪਰ ਐਕਸ਼ਨ ਲਿੱਤਾ ਪਰਚਾ ਦਰਜ ਕੀਤਾ ਤੇ ਪੂਰੀ ਕਾਂਗਰਸ ਪਾਰਟੀ ਨੇ ਵੀ ਪਿੱਛੇ ਧਿਆ ਕੇ ਚੰਡੀਗੜ੍ਹ ਵਿੱਚ ਵੱਡਾ ਪ੍ਰਦਰਸ਼ਨ ਕੀਤਾ ਤੁਸੀਂ ਇਸ ਸਥਿਤੀ ਨੂੰ ਕਿਵੇਂ ਦੇਖਦੇ ਹੋ ਕਿ ਜਿਹੜਾ ਪਰਚਾ ਠੀਕ ਹੋਇਆ ਹੈਗਾ ਪਹਿਲੀ ਗੱਲ ਤਾਂ ਮੈਂ ਇਹ ਕਹਿਣਾ ਚਾਹੂੰਗਾ ਵੀ ਮੈਂ ਉਹਨਾਂ ਜਿੰਨਾ ਵੱਡਾ ਲੀਡਰ ਨਹੀਂ ਹੈਗਾ ਇੱਕ ਪਾਸੇ ਸੀਐਮ ਸਾਹਿਬ ਨੇ ਤੇ ਇੱਕ ਪਾਸੇ ਬਾਜਵਾ ਸਾਹਿਬ ਨੇ ਮੇਰੀ ਸੋਚ ਤੇ ਮੇਰਾ ਲੈਵਲ ਤਾਂ ਜੀ ਬਸ ਮੇਰੇ ਪਿੰਡ ਦੇ ਲੋਕਾਂ ਤੇ ਪਿੰਡ ਦੇ ਮਸਲਿਆਂ ਤੱਕ ਹੀ ਹੈ ਦੂਜੀ ਗੱਲ ਇਹ ਵੀ ਹੈ ਕਿ ਜਿੰਨੀਆਂ ਵੀ ਸਰਕਾਰਾਂ ਆਈਆਂ ਕਦੀ ਵੀ ਤੁਸੀਂ ਦੇਖ ਲਓ ਲੀਡਰਾਂ ਨੂੰ ਆਪੋਜੀਸ਼ਨ ਤੇ ਪਰਚਾ ਨਹੀਂ ਹੋਇਆ ਕਦੀ ਲੀਡਰ ਆਫ ਆਪੋਜੀਸ਼ਨ ਨੂੰ ਐਵੇਂ ਥਾਣੇ ਦੇ ਵਿੱਚ 6 ਘੰਟੇ ਨਹੀਂ ਬਿਠਾਇਆ ਗਿਆ ਉਹ ਇਹ ਸਰਕਾਰ ਵਾਸਤੇ ਮਾੜੀ ਗੱਲ ਹੈ ਇਹ ਆਪਣੇ ਪੰਜਾਬ ਦੇ ਸੀਐਮ ਦਾ ਪੰਜਾਬੀਅਤ ਦਾ ਪੰਜਾਬ ਦਾ ਇੱਕ ਗਲਤ ਮੈਸੇਜ ਗਿਆ ਹੈ ਪੂਰੇ ਵਰਲਡ ਦੀ ਮੀਡੀਆ ਦੇ ਅੱਗੇ ਤੇ ਪੂਰੀ ਨੈਸ਼ਨਲ ਪੋਲਿਟਿਕਸ ਦੇ ਅੱਗੇ ਜਿਹੜਾ ਮਾਮਲਾ ਤੁਸੀਂ ਲੈ ਕੇ ਚੱਲ ਰਹੇ ਹੋ ਇਹਦਾ ਵੀ ਤੁਹਾਨੂੰ ਪ੍ਰੋਸੀਜਰ ਅਧਿਕਾਰੀਆਂ ਦੀ ਵੀ ਲੋੜ ਪੈਣੀ ਹੈ ਹੋਰ ਅਫਸਰਾਂ ਦੀ ਵੀ ਲੋੜ ਪੈਣੀ ਹੈ ਕੀ ਰੂਪਰੇਖਾ ਤਿਆਰ ਹੈ ਕਿ ਗੱਲਬਾਤ ਚੱਲ ਰਹੀ ਵੀ ਮਸਲੇ ਦੇਖੋ ਜੀ ਇਹ ਇਹ ਇੱਕ ਆਰਗੇਨਾਈਜ਼ਡ ਵੇ ਆਫ ਡੂਇੰਗ ਬਿਜ਼ਨਸ ਹੈ ਤੁਸੀਂ ਦੇਖਿਆ ਹੋਊਗਾ ਸੀਐਸਸੀ ਸੈਂਟਰ ਖੁੱਲ੍ਹੇ ਨੇ ਉਹ ਫਰਾਂਚਾਈਜ਼ੀ ਦਿੰ ਉਹ ਫਾਰਮ ਅਪਲੋਡ ਕਰਦੇ ਨੇ ਸਾਰੇ ਫਾਰਮ ਇਕੱਠੇ ਹੋ ਕੇ ਅਸਰਾਂ ਕੋਲ ਪਹੁੰਚ ਜਾਂਦੇ ਨੇ ਜੇ ਕੋਈ ਫਾਲੋਅ ਅਪ ਕਰਦਾ ਤਾਂ ਜਲਦੀ ਹੋ ਜਾਂਦੇ ਨੇ ਤਾਂ ਇੱਕ ਤਰ੍ਹਾਂ ਤੋਂ ਇਹ ਸੀਐਸਸੀ ਸੈਂਟਰ ਹੀ ਹੈ ਸਾਡਾ ਲੋਕ ਸੇਵਾ ਕੇਂਦਰ ਇਹ ਪਹਿਲਾਂ ਵੀ ਖੁੱਲੇ ਆ ਰਹੇ ਨੇ ਪਰ ਫਰਕ ਸਿਰਫ ਇਹ ਮੰਨਿਆ ਵੀ ਉੱਥੇ ਬੰਦਾ ਜਾਂਦਾ ਸੀ ਤਾਂ ਉਹ ਤੋਂ ਫੀਸ ਲਈ ਜਾਂਦੀ ਸੀ ਤੇ ਉੱਥੇ ਬੰਦੇ ਨੂੰ ਆਪ ਜਾਣਾ ਪੈਂਦਾ ਸੀ ਅਸੀਂ ਆਪ ਜਾ ਕੇ ਕਹਿੰਦੇ ਆ ਤੈਨੂੰ ਕੰਮ ਹੈ ਕੋਈ ਤੇਰੀ ਪੈਨਸ਼ਨ ਲਗवानी ਹੈ ਤੇਰੇ ਕੱਚੇ ਕਰਦੇ ਪੈਸੇ ਪਏ ਨੇ ਤੇਰਾ ਰਾਸ਼ਨ ਕਾਰਡ ਨਹੀਂ ਬਣਿਆ ਅਸੀਂ ਆਪ ਪਿੰਡਾਂ 'ਚ ਜਾ ਜਾ ਅਪਰੋਚ ਕਰ ਰਹੇ ਹਾਂ ਤੇ ਉਹ ਬਸ ਇੱਕ ਖੁੱਲੀ ਦਫਤਰ ਹੁੰਦਾ ਖੁੱਲਾ ਖੁੱਲੀ ਖਿੜਕੀ ਹੁੰਦੀ ਹੈ ਜਿਹੜਾ ਉੱਥੇ ਜਾਂਦਾ ਉਹ ਆਪਣਾ ਕੰਮ ਕਰਵਾ ਲੈਂਦਾ ਪੈਸੇ ਦੇ ਦਿੰਦਾ ਇਹ ਇੱਕ ਜਿਹੜਾ ਸਿਸਟਮ ਹੈ ਇਹ ਤੁਸੀਂ ਸਰਕਾਰ ਵਾਲਾ ਕੰਮ ਕਰ ਰਹੇ ਹੋ ਕੀ ਕਹਾਂ ਨੂੰ ਕੋਈ ਪਾਰਟੀ ਬਣਾ ਕੇ ਜਾਂ ਕਿਤੇ ਉਮੀਦਵਾਰੀ ਤੁਸੀਂ ਦਾਵਾ ਕਰਦੇ ਬਿਲਕੁਲ ਜੀ ਹਲੇ ਜਿਵੇਂ ਉਹ ਕਹਾਵਤ ਹੈ ਵੀ ਹਲੇ ਦਿੱਲੀ ਦੂਰ ਹੈ ਤਾਂ ਮੇਰੀ ਟੀਮ ਸਾਰੀ ਬੈਠੀ ਹੈ ਮੇਰੇ ਨਾਲ ਤੇ ਕੁਛ ਨਾ ਕੁਛ ਇਲੈਕਸ਼ਨਰ ਨੇ ਨੇੜੇ ਫੈਸਲਾ ਲਵਾਂਗੇ ਲੋਕਾਂ ਦੇ ਹਿੱਤ ਵਾਸਤੇ ਤੇ ਹਲਕੇ ਦੇ ਹਿੱਤ ਵਾਸਤੇ ਪੱਤੇ ਨਹੀਂ ਕੋਲ ਰਿਹਾ ਜੀ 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 ਜਿਲ੍ਹਾ ਪ੍ਰੀਸ਼ਦ ਦੀ ਤੁਸੀਂ ਤਿਆਰੀ ਕਰ ਰਹੇ ਹੋ ਜਿਲ੍ਹਾ ਪ੍ਰੀਸ਼ਦ ਦੀ ਮੈਂ ਤਿਆਰੀ ਕਰ ਰਹੇ ਹਾਂ ਜੀ ਬਿਲਕੁਲ ਪਰ ਇਹਨਾਂ ਨੇ ਜਿਲ੍ਹਾ ਪ੍ਰੀਸ਼ਦ ਦਾ ਇਲੈਕਸ਼ਨ ਵੀ ਲੇਟ ਕਰਵਾਤਾ ਉਹਦਾ ਵੀ ਕਾਰਨ ਆਪਾਂ ਨੂੰ ਸਾਫ਼ ਦਿਖ ਰਿਹਾ ਹੈ ਵੀ ਕਈ ਪਿੰਡਾਂ ਦੇ ਵਿੱਚ ਕਿਸਾਨਾਂ ਨੇ ਸਿੱਧਾ ਹੀ ਕਹਿਤਾ ਵੀ ਕੋਈ ਆਮ ਆਦਮੀ ਪਾਰਟੀ ਦਾ ਬੰਦਾ ਪਿੰਡ 'ਚ ਵੜ ਕੇ ਨਾ ਦਿਖਾਵੇ ਮੈਂ ਕਈ ਪਿੰਡਾਂ ਦੇ ਉਹ ਛੋਟੇ ਛੋਟੇ ਅੱਜ ਕੱਲ ਆਪਣੇ ਪਿੰਡਾਂ ਦੇ ਲੋਕ ਉਹ ਵੀਡੀਓ ਬਲੌਗ ਕਰਦੇ ਨੇ ਤੋਂ ਵੀਡੀਓ ਦੇ ਵਿੱਚ ਕਈ ਪਿੰਡਾਂ ਦੇ ਲੋਕ ਕਹਿ ਰਹੇ ਆਂ ਵੀ ਜੇ ਆਣਾ ਵੀ ਹੈ ਭਾਈ ਤਾਂ ਦੋ ਕੁਰਤੇ ਪਜਾਮੇ ਲੈ ਕੇ ਆਈਓ ਕਿਉਂਕਿ ਇੱਕ ਤਾਂ ਅਸੀਂ ਫਾੜ ਦਾਂਗੇ ਤੇ ਦੂਜਾ ਫਿਰ ਤੁਸੀਂ ਪ ਤਾਂ ਇਹ ਹਾਲ ਪਿੰਡਾਂ ਦੇ ਵਿੱਚ ਹੋਇਆ ਹੋਇਆ ਹੈ ਤਾਂ ਇਹ ਸਿਚੁਏਸ਼ਨ ਦੇ ਵਿੱਚ ਸਰਕਾਰ ਜੇ ਅੱਜ ਕਰਾਂਦੀ ਵੀ ਹੈ ਇਲੈਕਸ਼ਨ ਤਾਂ ਨਹੀਂ ਜਿੱਤ ਪਾੰਗੇ ਬਾਕੀ ਕਰਨਾ ਇਹਨਾਂ ਨੇ ਧੱਕਾ ਹੀ ਹੈ ਕਿਉਂਕਿ ਸਰਪੰਚੀ ਇਲੈਕਸ਼ਨ 'ਚ ਵੀ ਕੀਤਾ ਐਮਸੀ ਚੁਣਾਵਾ ਦੇ ਵਿੱਚ ਵੀ ਕੀਤਾ ਉਹ ਤੁਹਾਨੂੰ ਸਾਰਿਆਂ ਨੂੰ ਮੇਰੇ ਨਾਲ ਵੱਧ ਪਤਾ ਹੈ ਤਾਂ ਇਸ ਇਲੈਕਸ਼ਨ ਦੇ ਵਿੱਚ ਵੀ ਇਹ ਉਹੀ ਤਿਆਰੀ ਕਰਕੇ ਬੈਠੇ ਆ ਤੁਹਾਡੇ ਹਲਕੇ 'ਚ ਤਾਂ ਮੰਤਰੀ ਵੀ ਜੁੜੇ ਮਾਜਰਾ ਉਹਨਾਂ ਨੇ ਵਿਕਾਸ ਨਹੀਂ ਕੀਤਾ ਬਿਲਕੁਲ ਜੀ ਮੰਤਰੀ ਸਾਹਿਬ ਤਾਂ ਹੁਣ 10 ਦਿਨ ਤੋਂ ਥੋੜਾ ਸਕੂਲਾਂ ਦੀ ਜਾ ਕੇ ਉਹ ਜਿਹੜੀ ਨੂੰ ਜਿਹਨੂੰ ਇਹ ਕਹਿੰਦੇ ਨੇ ਵੀ ਸਿੱਖਿਆ ਕ੍ਰਾਂਤੀ ਉਹ ਕਰ ਰਹੇ ਨੇ ਬੀਕ ਸਕੂਲ ਆਲਰੇਡੀ ਚੱਲ ਰਿਹਾ ਹੈ ਉਹਦੇ ਚ ਕੋਈ ਨਵੀਂ ਚੀਜ਼ ਤਾਂ ਆਈ ਨਹੀਂਗੀ ਪਰ ਉੱਥੇ ਜਾ ਕੇ ਪਖਾਨਾ ਦਾ ਉਦਘਾਟਨ ਕਰ ਦਿੰਦੇ ਨੇ ਜਾਂ ਇੱਕ ਪੇਂਟ ਕਰਾ ਕੇ ਬਸ ਓਨੀ ਕੀ ਫੱਟੀ ਲਿਖਾ ਕੇ ਵੀ ਹਾਂ ਅਸੀਂ ਸਿੱਖਿਆ ਕ੍ਰਾਂਤੀ ਲਿਆਉਂਦਾ ਜਾ ਕੇ ਰਿਬਨ ਕੱਟ ਦਿੰਦੇ ਨੇ ਹੋਰ ਤਾਂ ਮੈਨੂੰ ਹਲਕੇ ਦੇ ਵਿੱਚ ਕੋਈ ਕ੍ਰਾਂਤੀ ਦਿਖੀ ਨਹੀਂ ਮੈਨੂੰ ਮੈਥੋਂ ਤੁਸੀਂ ਪਿੰਡ ਪੁੱਛ ਲਓ ਫਤੇਪੁਰ ਛੰਨਾਰੇ ਸਕੂਲ ਦੇਖ ਲਓ ਤੁਸੀਂ ਅੱਥੇ ਸੁੱਲਰ ਦਾ ਸਕੂਲ ਦੇਖ ਲਓ ਤੁਸੀਂ ਡਕਾਲੇ ਲੋਕਾਂ ਨੇ ਮੈਨੂੰ ਕਿਹਾ ਜੀ ਅਸੀਂ ਕੂੜਾ ਗੇਰੀਏ ਕਿੱਥੇ ਸਾਡੇ ਕੋਲ ਤਾਂ ਕੂੜਾ ਗੇਰਨ ਦੀ ਜਗ੍ਹਾ ਨਹੀਂ ਹੈਗੀ ਕਿਉਂਕਿ ਸ਼ਾਮਲਾੜ ਜ਼ਮੀਨ ਹੈ ਜਿਹੜੀ ਕੂੜੇ ਦੀ ਉਤੋ ਬਾਅਦ ਤੁਸੀਂ ਹੋਰ ਅਡਾਉਣੀ ਦੇਖ ਲਓ ਮੈਂ ਤੁਹਾਨੂੰ ਗੁਰੂ ਘਰ ਦਾ ਮਸਲਾ ਦੱਸਿਆ ਤੁਸੀਂ ਤਬਲਾਣ ਚਲੇ ਜਾਓ ਉੱਥੇ ਸਕੂਲ ਦੇ ਵਿੱਚ ਦਿੱਕਤ ਹੈ ਹਰ ਹਰ ਪਿੰਡ ਦੇ ਵਿੱਚ ਦਿੱਕਤ ਹੈ ਮੈਨੂੰ ਤਾਂ ਅਸੀਂ 60 70 ਪਿੰਡਾਂ ਦੇ ਵਿੱਚ ਪਿਛਲੇ 3-4 ਮਹੀਨੇ ਤੋਂ ਘੁੰਮ ਰਹੇ ਹਰ ਪਿੰਡ ਦੀਆਂ ਦਿੱਕਤਾਂ ਮੈਨੂੰ ਯਾਦ ਹੈ ਇੱਕ ਗੱਲ ਹੋਰ ਬੜੀ ਮਜ਼ੂਰੀ ਕਰਨਾ ਚਾਹੂੰਗਾ ਇਹ ਜਿਹੜੀ ਸਰਪੰਚ ਯੂਨੀਅਨ ਬਣੀ ਹੈ ਇਹਦੇ ਵਿੱਚ ਮੈਂ ਤੇ ਮੇਰੇ ਤੋਂ ਬਾਅਦ ਜਗਦੀਸ਼ ਅਗਰਵਾਲ ਜੀ ਬੈਠੇ ਆ ਇਸਕਰਤਰ ਹੋਵੋਗੇ ਜੋ ਵੀ ਇਸ ਜਥੇਬੰਦੀ ਦੀ ਇੱਕ ਟੀਮ ਤਿਆਰ ਹੋਊਗੀ ਪਿੰਡਾਂ ਦੇ ਵਿੱਚ ਜਾਵਾਂਗੇ ਲੋਕਾਂ ਨੂੰ ਅਹੁਦੇ ਦਵਾਂਗੇ ਸਰਪੰਚ ਤੋਂ ਇਲਾਵਾ ਵੀ ਸਾਡੀ ਯੂਨੀਅਨ ਦਾ ਕੋਈ ਬੰਦਾ ਪਿੰਡ ਦਾ ਪ੍ਰਧਾਨ ਬਣ ਸਕਦਾ ਹੈ ਸਖਤਰ ਬਣ ਸਕਦਾ ਹੈ ਮੀਤ ਪ੍ਰਧਾਨ ਬਣ ਸਕਦਾ ਹੈ ਜਾਂ ਬੁਲਾਰਾ ਬਣ ਸਕਦਾ ਹੈ ਤਾਂ ਉਹ ਸਾਰੀ ਜਿਹੜੀ ਇੱਕ ਮੈਂਬਰਸ਼ਿਪ ਡਰਾਈਵ ਹੋਊਗੀ ਜਿਹੜਾ ਲੋਕਾਂ ਦੀ ਰਿਕਰੂਟਮੈਂਟ ਹੋਊਗੀ ਉਹ ਜਗਦੀਸ਼ ਅਗਰਵਾਲ ਜੀ ਦੇਖਾਂਗੇ ਇਹ ਬਹੁਤ ਡੇਢ ਤੋਂ ਸਿਆਸਤ ਵਿੱਚ ਵੀ ਨੇ ਐਕਟਿਵ ਵੀ ਨੇ ਤੇ ਇਹਨਾਂ ਦਾ ਸਮਾਜ ਸੇਵਾ ਦੇ ਵਿੱਚ ਬਹੁਤ ਵੱਡਾ ਪ੍ਰੋਫਾਈਲ ਰਿਹਾ ਹੈ ਹੈਡਲਾਈਨ ਨੰਬਰ ਵੀ ਇਸ਼ੂ ਕਰੋਗੇ ਜਿੱਦੇ ਭਾਈ ਜੀ ਇਹ ਬਹੁਤ ਵਧੀਆ ਆਈਡੀ ਹੈ ਜੀ ਹੈਲਪਲਾਈਨ ਨੰਬਰ ਜਰੂਰ ਆਪਾਂ ਨੂੰ ਅਗਰ왈 ਸਾਹਿਬ ਇੱਕ ਇਸ਼ੂ ਕਰਨਾ ਚਾਹੀਦਾ ਹੈ ਅਸੀਂ ਫਿਲਹਾਲ ਤਾਂ ਵੈਸੇ ਆਪਣਾ ਫੋਨ ਨੰਬਰ ਹੀ ਹਰ ਜਗ੍ਹਾ ਲਿਖਿਆ ਹੋਇਆ ਪਰ ਇਹ ਤੁਹਾਡੀ ਗੱਲ ਸਹੀ ਹੈ ਕਿ ਟੋਲ ਫਰੀ ਹੈਲਪਲਾਈਨ ਹੋਵੇ ਬੰਦਾ ਉੱਤੇ ਫੋਨ ਕਰ ਦੇ ਤੇ ਉਹਦਾ ਕੰਮ ਹੋ ਜਾਵੇ ਅਗਲੀ ਮੀਟਿੰਗ ਸਰਪਟਾ ਤੋਂ ਹੋਏਗੀ ਤੁਹਾਡੀ ਅਸੀਂ ਹੁਣ ਤਾਂ ਜੀ ਪਿੰਡਾਂ ਦੀ ਮੈਂਬਰਸ਼ਿਪ ਡਰਾਈਵ ਸ਼ੁਰੂ ਕਰਾਂਗੇ ਤੇ ਫਿਰ ਹੁਣ ਜਿਵੇਂ ਜਿਵੇਂ ਦਿੱਕਤਾਂ ਆਂਗੀਆਂ ਕਿਉਂਕਿ ਕਹਿੰਦੇ ਆ ਕਿ ਪ੍ਰੈਸ ਤੇ ਮੀਡੀਆ ਥੰਮ ਹੁੰਦਾ ਤਾਂ ਦਿੱਕਤਾਂ ਆਂਗੀਆਂ ਤੁਹਾਨੂੰ ਦੱਸਿਆ ਕਰਾਂਗੇ ਤਾਂ ਕਿ ਪ੍ਰਸ਼ਾਸਨ ਨੂੰ ਉਹ ਤੇ ਸਾਡੀ ਦਿੱਕਤ ਜਦੋਂ ਉਠੂਗੀ ਆਵਾਜ਼ ਹੋਰ ਗੁਲੰਦੀ ਨਾਲ ਉੱਪਰ ਜਾਊਗੀ ਤਾਂ ਪ੍ਰਸ਼ਾਸਨ ਦੀਆਂ ਵੀ ਅੱਖਾਂ ਖੁੱਲਣਗੀਆਂ ਤੇ ਸਾਡਾ ਕੰਮ ਥੋੜੀ ਸਪੀਡ ਨਾਲ ਹੋਊਗਾ। ਸਾਡੇ ਆ ਵੀ ਲਗਾਤਾਰ ਇਸ ਪਿੰਡਾਂ ਵਿੱਚ ਦੌਰਾ ਕਰ ਰਹੇ ਹੁਣ ਇਸੇ ਲਈ ਕਿਉਂਕਿ ਇੱਕ ਦਿਨ ਦੇ ਵਿੱਚ ਪਲਾਨ ਤਾਂ ਹੋਇਆ ਨਹੀਂ ਵੀ ਤੁਸੀਂ ਕੰਮ ਕੀਤਾ ਤੇ ਅੱਜ ਪ੍ਰੈਸ ਕਾਨਫਰੰਸ ਕਰਤੀ। ਲੋਕਾਂ ਨਾਲ ਵਿਚਾਰੋ ਕਿੰਨੇ ਪਰਸੈਂਟ ਲੋਕਾਂ ਨੇ ਚਾਹੁੰਦੇ ਨੇ ਵੀ ਇਹੋ ਜਿਹੀ ਯੂਨੀਅਨ ਬਣੇ ਕੋਈ ਸੁਣਵਾਈ ਸਾਡੀ ਹੋਵੇ ਇੱਕ ਸਾਨੂੰ ਪਲੇਟਫਾਰਮ ਮਿਲੇ ਕਿੰਨੇ ਪਰਸੈਂਟ ਲੋਕਾਂ ਨੂੰ। ਭਾਈ ਜੀ ਲੋਕ ਨਹੀਂ ਚਾਹਦੇ ਯੂਨੀਅਨ ਬਣੇ ਪਰ ਲੋਕ ਚਾਹੁੰਦੇ ਨੇ ਉਹਨਾਂ ਦੇ ਕੰਮ ਹੋਣ। ਹੁਣ ਜੇ ਕੰਮ ਕਰਨੇ ਨੇ ਤਾਂ ਵੀ ਜਿਹੜੀ ਉਹਨੂੰ ਪਤਾ ਵੀ ਯਾਰ ਸਰਪੰਚ ਯੂਨੀਅਨ ਦੇ ਬੰਦੇ ਦੇ ਘਰ ਦੀ ਬੈਲ ਮਾਰੋ ਉਹ ਬੈਠਾ ਹੈ ਉਹ ਸਾਡੇ ਪਿੰਡ ਦੇ ਕੰਮ ਕਰਾਊਗਾ ਕਿਉਂਕਿ ਉਹਨਾਂ ਦੇ ਲੋਕ ਸੇਵਾ ਕੇਂਦਰ ਵੀ ਹੈ ਉਹਨਾਂ ਦੀ ਟੀਮ ਵੀ ਹੈ ਇਹਦਾ ਮਕਸਦ ਸਿਰਫ ਇਹ ਹੈ ਵੀ ਪਿੰਡਾਂ ਵਿੱਚ ਪਤਾ ਲੱਗ ਜੇ ਵੀ ਯਾਰ ਇਹਨਾਂ ਕੋਲ ਜਾ ਕੇ ਕੰਮ ਹੋਊਗਾ ਇਹਨਾਂ ਦੇ ਲੋਕ ਸੇਵਾ ਕੇਂਦਰ ਹੈ ਇਹਨਾਂ ਦਾ ਆ ਪ੍ਰਧਾਨ ਹੈ ਪਿੰਡ ਦਾ ਇਹਨਾਂ ਦਾ ਆ ਬੁਲਾਰਾ ਪਿੰਡ ਦਾ ਆ ਮੀਤ ਪ੍ਰਧਾਨ ਹੈ ਉਹਨਾਂ ਕੋਲ ਜਾਣ ਤੇ ਆਪਣੇ ਕੰਮ ਕਰਵਾਉਣਗੇ ਕਰਨ ਜੀ ਇੱਕ ਯੂਥ ਦਾ ਨਸ਼ੇ ਨੂੰ ਸਰਕਾਰ ਚਲਾ ਰਹੀ ਹੈ ਕਹਿੰਦੀ ਨਸ਼ੇ ਨੂੰ ਬਹੁਤ ਥੱਲ ਪਾ ਲਿਆ ਵੀ ਸਰਪੰਚ ਯੂਨੀਅਨ ਬਣਾ ਰਹੇ ਹੋ ਯੂਨੀਅਨ ਦੇ ਵਿੱਚ کافی ਸਰਪੰਚ ਨੇ ਬਹੁਤ ਕੀ ਹੈ ਪਿੰਡ ਦਾ ਕੀ ਸਰਕਾਰ ਤੋਂ ਕੁਛ ਨਹੀਂ ਲੋਗੇ ਨਸ਼ਾ ਯੁੱਧ ਜਿਹੜਾ ਚੱਲ ਰਿਹਾ ਹੈਗਾ ਉਹ ਖਤਮ ਹੋ ਚੁੱਕਾ ਦੇਖੋ ਜੀ ਮੈਂ ਇੱਕ ਗਾਜੇਵਾਸ ਪਿੰਡ ਦਾ ਮਾਮਲਾ ਦੱਸਦਾ ਉੱਥੇ ਕਿਸੇ ਸੱਜਣ ਮਿੱਤਰ ਦੇ ਨੂੰ ਰਾਤ ਨੂੰ ਬਲਾ ਗਿਆ ਥਾਣੇ ਤੇ ਉਹਨੂੰ ਥਾਣੇ ਬਲਾ ਕੇ ਉੱਥੇ ਹੀ ਬਿਠਾ ਲਿਆ ਗਿਆ ਹੁਣ ਉਹਦੇ ਘਰ ਦੇ ਕਹਿੰਦੇ ਨੇ ਵੀ ਇਹ ਤਾਂ ਜੀ ਵਿਚਾਰਾ ਕਦੀ ਕਦੀ ਖਾਂਦਾ ਸੀਗਾ ਤੇ ਹੁਣ ਉਹ ਵੀ ਨਹੀਂ ਖਾਂਦਾ ਹੈਗਾ ਪਰ ਉਹ ਤੇ ਪਰਚਾ ਦਰਜ ਕਰਤਾ ਹੁਣ ਮਹੀਨਾ ਹੋ ਗਿਆ ਉਹਦੀ ਜ਼ਮਾਨਤ ਨਹੀਂ ਹੋਈ ਤਾਂ ਆਟੇ ਨਾਲ ਕੌਣ ਵੀ ਪਿਸਦਾ ਆਪਣੀ ਇਹ ਸਰਕਾਰ ਬਹੁਤ ਜ਼ਿਆਦਾ ਸਹੀ ਕਹਿ ਲੋ ਜਾਂ ਐਡਮਿਨਿਸਟ੍ਰੇਟਿਵ ਵੇਜ ਕਹਿ ਲੋ ਜਾਂ ਕਰੈਕਟ ਵੇਜ ਕਹਿ ਲੋ ਕੰਮ ਨਹੀਂ ਕਰਦੀ ਗਲਤੀਆਂ ਕਰਦੇ ਰਹਿੰਦੇ ਨੇ ਤਾਂ ਹੁਣ ਆਟੇ ਨਾਲੇ ਘੁਣ ਵੀ ਪੀਸ ਦਿੰਦੇ ਨੇ ਜੇ 10 ਬੰਦੇ ਫੜਦੇ ਨੇ ਤਾਂ ਉਹ ਚੋਂ ਦੋ ਚਾਰ ਵਿਚਾਰੇ ਉਹੇ ਜਿਹੇ ਵੀ ਫੜੇ ਜਾਂਦੇ ਨੇ ਜਿਹਦਾ ਮੈਂ ਤੁਹਾਨੂੰ ਨਾਂ ਲੈ ਰਹੇ ਹਾਂ ਰੰਦੀਰ ਸਿੰਘ ਉਹਦਾ ਨਾਂ ਹੈ ਗਾਜੇਵਾਸ ਦਾ ਐਹੇ ਜੇ ਬੰਦੇ ਵੀ ਬਹੁਤ ਆ ਜਿਹੜੇ ਇਹਨਾਂ ਨੇ ਫੜਲੇ ਥਲ ਪਈਏ ਬਿਲਕੁਲ ਠਲ ਪਈ ਹੈ ਜੀ ਕਹਿ ਸਕਦੇ ਆ ਠਲ ਪਈ ਹੈ ਦਬਾਅ ਪਿਆ ਲੋਕਾਂ ਤੇ ਪ੍ਰੈਸ਼ਰ ਆਇਆ ਤੇ ਘਟਿਆ ਤਾਂ ਹੈਗਾ ਹੀ ਹੈ ਠੀਕ ਹੈ ਜੀ ਥੈਂਕ ਯੂ ਥੈਂਕ ਯੂ ਮਿਹਰਬਾਨੀ